ਜਦ ਨਾ ਕਦੀ ਮੰਗਲ ਗ੍ਰਹਿ ਗੁੱਸੇ 'ਚ ਆਉਂਦਾ ਹੈ, ਤਦ ਕਿਸਮਤ ਦੇ ਹਿਸਾਬ ਸੜ ਜਾਂਦੇ ਆ, ਜੀਵਨ ਤਹਿਸ ਨਹਿਸ ਹੋ ਜਾਂਦਾ ਆ। ਮੰਗਲ ਗ੍ਰਹਿ ਇਕੱਲਾ ਅਜਿਹਾ ਗ੍ਰਹਿ ਹੈ ਜਿਹੜਾ ਆਪਣੇ ਤਾਂਡਵ ਨਾਲ ਮਨੁੱਖੀ ਜੀਵਨ 'ਚ ਇੱਕ ਖੌਫ ਪੈਦਾ ਕਰੀ ਰੱਖਦਾ ਹੈ। ਇਹਦੇ 'ਚ ਰੱਤੀ ਭਰ ਵੀ ਸ਼ੱਕ ਨਹੀਂ ਹੈ। ਅਸੀਂ ਡਰਦੇ ਹਾਂ ਸੱਚਮੁੱਚ ਮੰਗਲ ਤੋਂ, ਬੜਾ ਖੂਨੀ ਗ੍ਰਹਿ ਹੈ। ਮੈਂ ਵੀਡੀਓ ਦੇ ਅੰਤ 'ਚ ਤੁਹਾਨੂੰ ਇੱਕ ਐਸਾ ਵਿਰਲਾ ਉਪਾਅ ਦੱਸਣਾ ਹੈ ਜੋ ਘਰ ਦੀ ਹਵਾ ਤੱਕ ਬਦਲ ਦੇਗਾ, ਜਿਹੜੀ ਹਵਾ ਮੰਗਲ ਦੇ ਪ੍ਰਭਾਵ ਕਰਕੇ ਖਰਾਬ ਹੋਈ ਸੀ। ਇਸ ਲਈ ਮੇਰੇ ਦਰਸ਼ਕੋ, ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਮੈਂ ਡਾਕਟਰ 13 ਕੌਰ ਅੱਜ ਗੱਲ ਕਰਾਂਗੀ ਮੰਗਲ ਦੇ ਅਮੰਗਲ ਦੀ, ਮੰਗਲ ਦੇ ਗੁੱਸੇ ਦੀ, ਕ੍ਰੋਧ ਦੀ, ਜਵਾਲਾ ਦੀ, ਜੋ ਕਈ ਵਾਰ ਮਨੁੱਖ ਦੀ ਜ਼ਿੰਦਗੀ 'ਚ ਅਚਾਨਕ ਵਿਨਾਸ਼ ਲਿਆਉਂਦਾ ਆ। ਮੰਗਲ ਸ਼ਕਤੀ ਦਾ, ਹਿੰਮਤ ਦਾ ਤੇ ਕਰਮ ਦਾ ਗ੍ਰਹਿ ਆ, ਚੰਗਾ ਵੀ ਬਹੁਤ ਹੈ, ਪਰ ਜਦ ਕਦੀ ਇਹ ਅਸੰਤੁਲਿਤ ਹੁੰਦਾ ਆ ਤਦ ਇਹੀ ਸ਼ਕਤੀ ਵਿਨਾਸ਼ ਦਾ ਰੂਪ ਧਾਰਨ ਕਰ ਲੈਂਦੀ ਹੈ। ਮੰਗਲ ਗ੍ਰਹਿ ਦਾ ਸੁਭਾਅ ਕਿਹੋ ਜਿਹਾ ਆ? ਦੇਖੋ, ਕਿਸੇ ਨਾਲ ਨਿਪਟਣ ਦਾ ਇੱਕੋ ਹੀ ਤਰੀਕਾ ਹੈ, ਪਹਿਲਾਂ ਉਹਦਾ ਭੇਦ ਪਾਉਣਾ ਪੈਣਾ ਕਿ ਉਹ ਹੈ ਕੀ ਹੈ ਅਸਲ 'ਚ। ਸੋ ਮੰਗਲ ਗ੍ਰਹਿ ਦਾ ਸੁਭਾਅ ਕਿਹੋ ਜਿਹਾ ਹੈ? ਵੈਦਿਕ ਗ੍ਰੰਥਾਂ ਅਨੁਸਾਰ ਮੰਗਲ ਨੂੰ ਭੂਮੀ ਪੁੱਤਰ ਕਿਹਾ ਗਿਆ। ਇਹ ਧਰਤੀ ਦੀ ਊਰਜਾ ਆ ਜੋ ਸਰੀਰ 'ਚ ਰਕਤ, ਖੂਨ ਤੇ ਅੱਗ ਦੇ ਤੱਤ ਨੂੰ ਸੰਭਾਲਦਾ ਹੈ। ਸਾਡੀ ਅਗਨੀ ਤੱਤ ਜਿਹੜਾ ਹੈ ਉਸ ਦੀ ਸੰਭਾਲ ਕਰਦਾ ਹੈ। ਇਸ ਲਈ ਜਦੋਂ ਇਹ ਗ੍ਰਹਿ ਅਸੰਤੁਲਿਤ ਹੁੰਦਾ ਆ ਤਦ ਮਨੁੱਖ ਦੇ ਮਨ, ਮਨੁੱਖ ਦੇ ਸਰੀਰ ਤੇ ਮਨੁੱਖ ਦੇ ਜੀਵਨ ਮਾਰਗ ਤਿੰਨੋਂ ਕੰਬਣ ਲੱਗ ਪੈਂਦੇ ਆ। ਸਮਝ ਗਏ ਨਾ ਤੁਸੀਂ ਕਿ ਇਹ ਕਿੰਨਾ ਡਰਾਵਣਾ ਹੈ? ਮੈਂ ਉਹਨਾਂ ਕਾਰਣਾਂ ਦੀ ਗੱਲ ਕਰਨ ਲੱਗੀ ਆ ਜਿਨ੍ਹਾਂ ਕਰਕੇ ਮੰਗਲ ਤੁਹਾਡੇ ਨਾਲ ਰੁੱਸਦਾ ਆ, ਤੁਹਾਡੇ ਨਾਲ ਨਾਰਾਜ਼ ਹੋ ਜਾਂਦਾ ਆ। ਮੈਂ ਤਿੰਨ ਕਾਰਣ ਦੱਸਣੇ ਆ ਜਿਨ੍ਹਾਂ ਕਰਕੇ ਮੰਗਲ ਤੁਹਾਡੀ ਜ਼ਿੰਦਗੀ 'ਚ ਵਿਨਾਸ਼ ਲਿਆਉਂਦਾ ਆ। ਕਹਿੰਦੇ ਨਾ ਵੀ ਕਾਰਣ ਨੂੰ ਖਤਮ ਕਰੋ, ਇਲਾਜ ਨਾਲੋਂ ਕਾਰਣ ਨੂੰ ਖਤਮ ਕਰੋ। ਸੋ ਕਾਰਣ ਮੈਂ ਤਿੰਨ ਦੱਸਣੇ ਆ। ਤੁਹਾਡੇ ਜੀਵਨ 'ਚ ਜੇ ਇਹ ਤਿੰਨ ਕਾਰਣ ਹੈਗੇ ਆ, ਪਹਿਲਾਂ ਕਾਰਣ ਖਤਮ ਕਰਨੇ ਪੈਣਗੇ, ਫਿਰ ਮੰਗਲ ਦਾ ਖੌਫ ਖਤਮ ਹੋ ਜਾਏਗਾ। ਪਹਿਲਾ ਕਾਰਣ ਮੇਰੇ ਪਿਆਰੇ ਦਰਸ਼ਕੋ, ਗੁੱਸਾ ਅਤੇ ਹੰਕਾਰ। ਦੋ ਚੀਜ਼ਾਂ ਕਰਕੇ ਮੰਗਲ ਵੱਧ ਹੋ ਜਾਂਦਾ ਹੈ। ਜਦੋਂ ਮਨੁੱਖ ਆਪਣੇ ਕਰਮ ਗੁੱਸੇ ਜਾਂ ਹੰਕਾਰ ਤੋਂ ਪ੍ਰੇਰਿਤ ਹੋ ਕੇ ਕਰਨੇ ਸ਼ੁਰੂ ਕਰ ਦਵੇ, ਤਦ ਮੰਗਲ ਦੀ ਅਗਨੀ ਉਸ ਦੀ ਸੋਚ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਦੂਜਾ ਕਾਰਨ, ਮੰਗਲ ਦੀ ਅਸ਼ੁਭ ਸਥਿਤੀ। ਜਦੋਂ ਤੁਹਾਡੀ ਜਨਮ ਪੱਤਰੀ 'ਚ ਮੰਗਲ ਚੌਥੇ, ਅੱਠਵੇਂ ਜਾਂ 12ਵੇਂ ਘਰ ਵਿੱਚ ਵਕਰੀ ਹੋ ਜਾਏ, ਤਦ ਜੀਵਨ 'ਚ ਅਚਾਨਕ ਹਾਦਸੇ ਵੱਧ ਜਾਂਦੇ ਆ। ਕਰਜ਼ਿਆਂ ਦੇ ਭਾਰ ਥੱਲੇ ਬੰਦਾ ਦੱਬ ਕੇ ਰਹਿ ਜਾਂਦਾ ਸਾਰੀ ਉਮਰ, ਪੀੜ੍ਹੀ ਦਰ ਪੀੜ੍ਹੀ ਉਹ ਕਰਜ਼ੇ ਲੱਥਦੇ ਨਹੀਂ। ਜਾਂ ਫਿਰ ਜਾਇਦਾਦੀ ਵਿਵਾਦ, ਆਉਣ ਲੱਗ ਪੈਂਦੇ ਆ, ਕੋਰਟਾਂ ਕਚਹਿਰੀਆਂ ਦੇ ਚੱਕਰ। ਸਾਥੀਓ, ਤੀਜਾ ਕਾਰਨ ਕੀ ਹੈ ਮੰਗਲ ਖਰਾਬ ਹੋਣ ਦਾ? ਜਦੋਂ ਚੰਦਰ ਤੇ ਮੰਗਲ ਦਾ ਵਿਗ੍ਰਹਿ ਹੋ ਜਾਂਦਾ ਹੈ, ਜਦੋਂ ਮੰਗਲ ਤੇ ਚੰਦਰ 'ਚ ਟਕਰਾਅ ਹੋ ਜਾਏ ਆਹਮੋ ਸਾਹਮਣੇ, ਤਦ ਮਨ ਤੇ ਕਰਮ, ਕਿਉਂਕਿ ਚੰਦਰ ਮਨ ਦਾ ਪ੍ਰਤੀਕ ਹੈ, ਮਨ ਤੇ ਕਰਮ ਦੇ ਵਿੱਚ ਜਦੋਂ ਅਸੰਤੁਲਨ ਪੈਦਾ ਹੋ ਗਿਆ ਤਾਂ ਇਹ ਗੁੱਸਾ, ਅਸਹਿਜਤਾ ਤੇ ਮਨੋਵਿਗਿਆਨਕ ਤਣਾਅ ਦਾ ਕਾਰਨ ਬਣਦਾ ਹੈ, ਡਿਪਰੈਸ਼ਨ। ਕ੍ਰੋਧ ਦੇ ਵਿੱਚ ਕੁਝ ਵੀ ਹੋ ਸਕਦਾ। ਕ੍ਰੋਧ ਹੀ ਤਾਂ ਸਾਰੀਆਂ ਫਸਾਦਾਂ ਦੀ ਜੜ੍ਹ ਹੈ ਜੋ ਸਾਡੇ ਜੀਵਨ 'ਚ ਚੱਲਦੇ ਆ। ਸਾਰੇ 99.99% ਕ੍ਰੋਧ ਨਾਲ ਸੰਬੰਧਿਤ ਘਟਨਾਵਾਂ ਘਟਦੀਆਂ ਨੇ। ਸੋ ਫਿਰ ਹੁਣ ਕਰ ਕੀ ਸਕਦੇ ਆ? Dr 13 Kaur ਬੈਠੀ ਆ, ਉਹਨੂੰ ਪਤਾ ਆ ਕਿ ਮੈਂ ਆਪਣੇ ਦਰਸ਼ਕਾਂ ਦੀ ਹਮਦਰਦੀ, ਉਹਨਾਂ ਦੇ ਜੀਵਨ ਨੂੰ ਸੁਧਾਰਨ ਲਈ ਬੈਠੀ ਆ। ਮੈਨੂੰ ਉਹਨਾਂ ਨਾਲ ਹਮਦਰਦੀ ਹੈ। ਜਦੋਂ ਮੰਗਲ ਤੁਹਾਡੇ ਅਮੰਗਲ ਤੇ ਉਤਰ ਆਵੇ, ਕਹਿ ਕੇ ਮੈਂ ਹੁਣ ਇਹਨਾਂ ਦੇ ਵਿੱਚ ਇਹ ਤਿੰਨ ਕਾਰਨ ਸੀ, ਮੈਂ ਇਹਨਾਂ ਨੂੰ ਬਖਸ਼ਣਾ ਨਹੀਂ ਆ, ਤੁਹਾਡੇ ਕੋਲੋਂ ਵੀ ਕਾਰਨ ਠੀਕ ਨਹੀਂ ਕਰ ਹੋਏ, ਤਾਂ ਫਿਰ ਇਸ ਦੇ ਓਵਰਆਲ ਜੀਵਨ ਤੇ ਪ੍ਰਭਾਵ ਕੀ ਆਉਣੇ ਆ? ਜਰਾ ਕੁ ਸਾਈਡ ਇਫੈਕਟ ਵੀ ਸੁਣ ਲਓ ਮੰਗਲ ਦੇ, ਬਹੁਤ ਖਤਰਨਾਕ ਨੇ। ਜੇ ਮੰਗਲ ਖਤਰਨਾਕ ਹੈ, ਉੱਦਾਂ ਹੀ ਨਹੀਂ ਦੁਨੀਆ ਡਰਦੀ। ਪਹਿਲੀ ਗੱਲ, ਰੀੜ੍ਹ ਦੀ ਹੱਡੀ ਤੇ ਖੂਨ ਨਾਲ ਸੰਬੰਧਿਤ ਰੋਗ ਹੋਣੇ ਸ਼ੁਰੂ ਹੋ ਜਾਂਦੇ ਆ। ਮੰਗਲ, ਕਿਉਂਕਿ ਬੋਨ ਮੈਰੋ ਜਿਹੜੀ ਹੈ ਨਾ ਸਾਡੇ ਸਰੀਰ 'ਚ, ਮਿੱਝ ਜਿਹਨੂੰ ਕਹਿੰਦੇ ਆ, ਚਰਬੀ ਆ ਇੱਕ ਮਿੱਝ ਹੈ। ਮੰਗਲ ਬੋਨ ਮੈਰੋ ਤੇ ਰਕਤ ਧਾਤੂ ਦਾ ਕਰਤਾ ਆ, ਬਲੱਡ ਰਿਲੇਟਡ ਬਿਮਾਰੀਆਂ। ਜਦੋਂ ਮੰਗਲ ਅਸੰਤੁਲਿਤ ਹੋਏਗਾ ਤਾਂ ਤੁਹਾਡੀ ਰੀੜ੍ਹ ਦੀ ਹੱਡੀ ਕਮਜ਼ੋਰ ਹੋ ਜਾਏਗੀ, ਸਪਾਈਨ, ਡਿਸਕ ਦੀ ਪ੍ਰੋਬਲਮ ਕਹਿਣ ਲੱਗ ਪੈਂਦੇ ਹੋ ਨਾ ਤੁਸੀਂ ਕਿ ਡਿਸਕ ਦੀ ਪ੍ਰੋਬਲਮ ਆ, ਡਾਕਟਰ ਨੇ ਕਿਹਾ ਬੈਲਟ ਲਾਓ, ਇਹ ਮੰਗਲ ਖਰਾਬ ਆ ਜੀ, ਕਰ ਲਓ ਠੀਕ। ਸੋ ਰੀੜ੍ਹ ਦੀ ਹੱਡੀ ਤੇ ਖੂਨ ਨਾਲ ਸੰਬੰਧਿਤ ਰੋਗ ਮੰਗਲ ਦੇਣ ਲੱਗ ਪੈਂਦਾ ਆ, ਕਿਉਂਕਿ ਉਹ ਅਸੰਤੁਲਿਤ ਹੋ ਚੁੱਕਾ ਹੁੰਦਾ ਹੈ। ਤੁਹਾਡੀ ਰੀੜ੍ਹ ਦੀ ਹੱਡੀ ਹੋ ਜਾਂਦੀ ਹੈ ਕਮਜ਼ੋਰ, ਖੂਨ ਦੀ ਗਰਮੀ ਵੱਧਦੀ ਹੈ, ਬੜੇ ਭਿਆਨਕ ਫਿਰ ਚੱਕਰ ਆਉਣ ਲੱਗ ਪੈਂਦੇ ਤੁਹਾਨੂੰ। ਖੂਨ ਦੀ ਗਰਮੀ ਦੇ ਨਾਲ ਸਕਿਨ ਦੀਆਂ ਭਿਆਨਕ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ, ਮੋਟੇ-ਮੋਟੇ ਫੋੜੇ ਗੁੰਮ ਨਿਕਲਦੇ ਆ, ਚੱਕਰ ਐਸੇ ਆਉਂਦੇ ਆ ਕਿ ਇਹ ਤੁਹਾਨੂੰ ਲੱਗਦਾ ਸਰਵਾਈਕਲ ਦੇ ਚੱਕਰ ਆ, ਕਾਲਰ ਲਾ ਲਓ, ਨਹੀਂ ਜੀ, ਤਦ ਵੀ ਨਹੀਂ ਠੀਕ ਹੋਣਾ। ਅਜਿਹੇ ਲੱਛਣ ਪ੍ਰਗਟ ਹੋਣੇ ਸ਼ੁਰੂ ਹੋ ਜਾਂਦੇ ਆ। ਅਜੇ ਬਸ ਨਹੀਂ ਹੋਈ, ਲਿਸਟ ਤਾਂ ਲੰਬੀ ਆ, ਗੱਲ ਸ਼ੁਰੂ ਹੋਈ ਆ। ਜਦੋਂ ਮੰਗਲ ਅਮੰਗਲ ਹੋ ਗਿਆ, ਗੁੱਸਾ ਤੇ ਮਨੋਵਿਗਿਆਨਕ ਤਣਾਅ ਵੱਧ ਜਾਣਾ। ਚੰਦਰ ਮਨ ਤੇ ਮੰਗਲ ਕਰਮ ਆ। ਦੇਖੋ ਤੁਹਾਨੂੰ ਕੀ ਹੋਣਾ ਆ, ਜਦੋਂ ਇਹ ਆਹਮੋ ਸਾਹਮਣੇ ਟਕਰਾਅ ਦੀ ਸਥਿਤੀ 'ਚ ਆ, ਬਿਨਾਂ ਕਾਰਨ ਗੁੱਸਾ ਆਉਣ ਲੱਗ ਪੈਣਾ, ਨੀਂਦ ਦੀ ਕਮੀ ਨਹੀਂ ਆਉਂਦੀ, ਆਉਣੀ ਹੀ ਨਹੀਂ ਨੀਂਦ। ਤੁਸੀਂ ਖਾ ਲਓ ਜਿੰਨੀਆਂ ਮਰਜ਼ੀ ਨੀਂਦ ਦੀਆਂ ਗੋਲੀਆਂ, ਸਲੀਪਿੰਗ ਪਿਲ ਖਾ ਲਓ, ਬਲੱਡ ਪ੍ਰੈਸ਼ਰ ਤੁਹਾਡਾ ਕੰਟਰੋਲ ਨਹੀਂ ਹੋਣਾ ਦਵਾਈਆਂ ਨਾਲ ਵੀ।
ਆਯੁਰਵੈਦਿਕ ਅਨੁਸਾਰ ਇਸ ਨੂੰ ਅਸੀਂ ਤਦੇ ਹੀ ਤਾਂ ਪਿੱਤ ਦੋਸ਼ ਕਹਿੰਦੇ ਆ ਕਿ ਪਿੱਤ ਦੋਸ਼ ਦੀ ਵਧਤ ਹੋ ਗਈ ਹੈ। ਹੋਰ ਕਾਰਨ ਹਾਦਸੇ, ਕਟਾ, ਕੱਟ ਵੱਢ, ਕੱਟ ਵੱਢ, ਜ਼ਖਮ ਦਿੰਦਾ ਹੈ ਮੰਗਲ। ਗ੍ਰੰਥਾਂ 'ਚ ਕਿਹਾ ਗਿਆ, ਜਦ ਮੰਗਲ 8ਵੇਂ ਘਰ ਵਿੱਚ ਆ ਜਾਏ ਜਾਂ ਰਾਹੂ ਦੇ ਨਾਲ ਯੁਤੀ ਕਰ ਲਏ, ਤੁਹਾਡੀ ਜਨਮ ਪੱਤਰੀ 'ਚ ਜੇ ਮੰਗਲ 8ਵੇਂ ਘਰ ਵਿੱਚ ਹੈ ਜਾਂ ਰਾਹੂ ਦੇ ਨਾਲ ਉਸ ਦੀ ਯੁਤੀ ਹੈ, ਭਾਵ ਸਾਥ ਹੈ, ਇਕੱਠੇ ਨੇ ਇੱਕ ਘਰ 'ਚ, ਤਦ ਮਨੁੱਖ ਅਚਾਨਕ ਐਕਸੀਡੈਂਟਸ, ਹਾਦਸੇ ਤੇ ਖੂਨ ਨਾਲ ਸੰਬੰਧਿਤ ਨੁਕਸਾਨ ਦਾ ਸ਼ਿਕਾਰ ਹੁੰਦਾ ਹੈ। ਭਾਵ ਤੁਹਾਡਾ ਖੂਨ ਧਰਤੀ ਤੇ ਡਿੱਗਣਾ ਹੀ ਡਿੱਗਣਾ, ਚਾਹੇ ਐਕਸੀਡੈਂਟ ਨਾਲ ਹੋ ਜਾਏ, ਚਾਹੇ ਤੁਹਾਡਾ ਖੂਨ ਖਰਾਬਾ ਕਿਸੇ ਨਾਲ ਟਕਰਾਅ ਹੋ ਜਾਏ, ਲੜਾਈ ਝਗੜਾ ਹੋ ਜਾਏ, ਵੱਢ ਕੱਟ ਹੋ ਜਾਏ, ਮਾਰ ਵੱਢ ਕੱਟ ਹੋ ਜਾਏ, ਕੁਝ ਕਹਿ ਲਓ, ਖੂਨ ਸੰਬੰਧੀ ਨੁਕਸਾਨ ਇਹ ਕਰਾਉਂਦਾ ਆ, ਖੂਨ ਵਗਾਉਂਦਾ ਹੈ, ਖੂਨ ਕੱਢਦਾ ਹੈ। ਅੱਗੇ ਦੇਖੋ, ਪਰਿਵਾਰਕ ਟਕਰਾਅ ਤੇ ਘਰੇਲੂ ਗਰਮੀ, ਆਪਸੀ ਜੀਆਂ ਦੇ ਸੁਭਾਅ 'ਚ ਕ੍ਰੋਧ। ਜਦੋਂ ਚੌਥੇ ਘਰ ਦਾ ਮੰਗਲ ਆ ਤੁਹਾਡੀ ਜਨਮ ਪੱਤਰੀ 'ਚ, ਤਾਂ ਘਰ ਦੀ ਊਰਜਾ ਨੂੰ ਗਰਮ ਰੱਖਦਾ ਹਰ ਵੇਲੇ। ਇੱਥੇ ਅਕਸਰ ਬੋਲਚਾਲ ਦੇ ਵਿਗ੍ਰਹਿ, ਟਕਰਾਅ ਹੁੰਦੇ ਆ, ਵਿਚਾਰਧਾਰਾ ਦਾ ਵਿਰੋਧਤਾ, ਤੂੰ ਮੈਨੂੰ ਕਿਹਾ ਤੇ ਕਿਹਾ ਕਿਉਂ, ਗੁੱਸਾ ਬਹੁਤ ਰਹਿੰਦਾ ਸਾਰਿਆਂ ਦਾ, ਤੇ ਮਨੋਵਿਗਿਆਨਕ ਦੂਰੀਆਂ ਆ ਜਾਂਦੀਆਂ, ਇੱਕ ਦੂਜੇ ਦੇ ਮਨੋਂ ਉਤਰ ਜਾਂਦੇ ਇਸ ਕ੍ਰੋਧ ਕਰਕੇ, ਬੋਲਚਾਲ ਬੰਦ ਹੋ ਜਾਂਦੀ ਹੈ, ਕੌੜੇ ਬੋਲ ਬੋਲੇ ਮਨ 'ਚ ਘਰ ਕਰ ਜਾਂਦੀ ਹੈ ਗੱਲ। ਅਗਲਾ ਅਸਰ ਕੀ ਹੋਏਗਾ ਮਹਿਲਾਵਾਂ ਦੇ ਵਿੱਚ, ਖਾਸ ਕਰਕੇ ਮੰਗਲ ਦੋਸ਼ ਜੇ ਹੋਏਗਾ, ਮੰਗਲ ਕ੍ਰੋਧਿਤ ਹੋ ਜਾਏਗਾ, ਮੰਗਲ ਅਮੰਗਲ ਹੋ ਗਿਆ, ਤਾਂ ਪੀਰੀਅਡਸ ਅਨਿਯਮਿਤ ਹੋ ਜਾਣਗੇ, ਇਰੈਗੂਲਰ। ਯੂਟਰਸ ਦੀ ਗਰਮੀ ਤਪਸ਼ ਨਾਲ ਜਾਂ ਫਿਰ ਕਮਰ ਦਰਦ ਵਰਗੇ ਰੋਗ ਔਰਤਾਂ ਨੂੰ ਚਿੰਬੜ ਜਾਂਦੇ ਆ। ਭੂਮੀ ਪੁੱਤਰ ਮੰਗਲ ਮੰਤਰ ਦਾ ਜਾਪ ਕਰੋਗੀਆਂ ਮੇਰੀਆਂ ਭੈਣਾਂ ਤਾਂ ਇਸ ਉਪਦਰਵ ਨੂੰ ਸ਼ਾਂਤੀ ਮਿਲੇਗੀ। ਮੈਂ ਸਕਰੀਨ ਤੇ ਬਕਾਇਦਾ ਅੰਗਰੇਜ਼ੀ 'ਚ, ਹਿੰਦੀ 'ਚ ਤੇ ਉਸ ਦਾ ਅਸਲ ਉਚਾਰਨ ਦੇਤਾ। ਇੱਕ ਮਾਲਾ ਰੋਜ਼ ਕੱਢ ਲਿਆ ਕਰੋ। ਜਿਹੜੀਆਂ ਮਹਿਲਾਵਾਂ ਨੂੰ ਮੰਗਲ ਦੋਸ਼ ਕਰਕੇ ਪੀਰੀਅਡਸ ਦੀ ਗੱਲ ਹੈ, ਯੂਟਰਸ ਦੀ ਹੀਟ ਦੀ ਗੱਲ ਹੈ, ਕਮਰ ਦਰਦ ਦੀ ਗੱਲ ਹੈ ਜਾਂ ਕੋਈ ਕ੍ਰੋਧ ਬਹੁਤ ਆਉਂਦਾ, ਬੀਪੀ ਸ਼ੂਟ ਕਰਦਾ, ਇਹ ਸਾਰੇ ਕਾਰਨ ਜਿਹੜੇ ਮੈਂ ਦੱਸਿਆ, ਇਹਨਾਂ ਚੋਂ ਕੋਈ ਵੀ ਰੋਗ ਹੈ ਤਾਂ ਤੁਸੀਂ ਮੰਗਲ ਦਾ ਬੀਜ ਮੰਤਰ ਕਰਕੇ ਉਸ ਦੇ ਗੁੱਸੇ ਨੂੰ ਸ਼ਾਂਤ ਕਰਨਾ ਹੈ। ਹੁਣ ਸੋਚੋ, ਘਰਾਂ ਵਿੱਚ ਵੀ ਜਦੋਂ ਕੋਈ ਪਰਿਵਾਰਕ ਮੈਂਬਰ ਜਿਹੋ ਜਿਹੇ ਸੁਭਾਅ ਦਾ ਹੋਵੇ, ਜਦੋਂ ਉਹ ਜਿਸ ਤਰ੍ਹਾਂ ਰੁੱਸਿਆ ਆ ਜਾਂ ਨਾਰਾਜ਼ ਹੋ ਗਿਆ, ਤਾਂ ਉਹਨੂੰ ਮਨਾਉਣ ਦਾ ਤਰੀਕਾ ਵੀ ਤਾਂ ਉਸ ਅਨੁਸਾਰ ਹੀ ਹੁੰਦਾ ਹੈ ਨਾ। ਇੰਝ ਹੀ ਕੁਝ ਅਸਰਕਾਰਕ ਉਪਾਅ ਦੱਸਣ ਲੱਗੀ ਹੈ Dr 13 Kaur, ਤਾਂ ਜੋ ਤੁਸੀਂ ਉਸ ਰੁੱਸੇ ਹੋਏ ਮੰਗਲ ਨੂੰ ਆਸਾਨੀ ਨਾਲ ਮਨਾ ਲਓ, ਆਪਣੇ ਨਾਲ ਲੈ ਕੇ ਚੱਲੋ, ਆਪਣੇ ਅਨੁਸਾਰ ਕਰ ਲਓ, ਉਪਾਅ ਕਰ ਲਿਓ। ਮੈਂ ਹਰ ਕਾਰਨ ਜਿਹੜੇ ਦੱਸੇ ਆ ਉਹਨਾਂ ਦੇ ਅਨੁਸਾਰ ਮੈਂ ਤੁਹਾਨੂੰ ਤਿੰਨ ਕਾਰਨ ਦੱਸੇ ਸੀ ਸ਼ੁਰੂ 'ਚ, ਤਿੰਨੋਂ ਹੀ ਉਪਾਅ ਦੱਸਣ ਲੱਗੀ ਹਾਂ, ਬਰਾਏ ਮਿਹਰਬਾਨੀ ਕਰ ਲਿਓ। ਗੁੱਸੇ ਤੇ ਹੰਕਾਰ ਦੇ ਲਈ ਤੁਸੀਂ ਕੀ ਕਰਨਾ ਹੈ? ਮੰਗਲਵਾਰ ਦਾ ਵਰਤ ਰੱਖ ਲਓ ਇੱਕ।
ਕੋਈ ਨਹੀਂ, ਆਪੇ ਆਦਤ ਪੈ ਜਾਣੀ ਹੈ। ਤੇ 108 ਵਾਰ, ਭਾਵ ਇੱਕ ਮਾਲਾ ਓਮ ਅੰਗਾਰਕਾਏ ਨਮः, ਬਹੁਤ ਸੌਖਾ ਬੀਜ ਮੰਤਰ ਹੈ। ਇੱਕ ਮਾਲਾ ਇਸ ਦਾ ਜਾਪ ਕਰ ਲਿਆ ਰੋਜ਼। ਖਾਸ ਕਰਕੇ ਮੰਗਲਵਾਰ ਨੂੰ ਤੁਸੀਂ ਵਰਤ ਰੱਖਣਾ, ਮੰਗਲਵਾਰ ਨੂੰ ਹੀ ਮਾਲਾ ਕੱਢ ਲਿਆ ਕਰੋ ਇਹ ਵਾਲੀ, ਓਮ ਅੰਗਾਰਕਾਏ ਨਮः। ਅਸ਼ੁਭ ਸਥਿਤੀ ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਤਾਂਬੇ ਦਾ ਦਾਨ ਕਰਨਾ ਹੈ। ਤਾਂਬੇ ਦੀ ਗੜਵੀ ਦੇ ਸਕਦੇ ਹੋ, ਗਲਾਸ ਆ, ਚਮਚ ਆ, ਬੜੇ ਭਾਂਡੇ ਆ ਗਏ, ਵੈਰਾਈਟੀ ਬਹੁਤ ਆ ਬਾਜ਼ਾਰ 'ਚ। ਸੋ ਤਾਂਬੇ ਦਾ ਦਾਨ ਕਰ ਦਿਓ ਤੇ ਤੁਸੀਂ ਤਾਂਬੇ ਰੰਗੀ ਕੱਪੜੇ ਧਾਰਨ ਕਰਨੇ ਆ, ਸੂਰਜ ਦੇ ਰੰਗ ਦੇ, ਉਹ ਕੱਪੜੇ ਪਾਉਣੇ ਸ਼ੁਰੂ ਕਰ ਦਿਓ। ਤੀਸਰਾ ਕਾਰਣ ਹੈ, ਚੰਦਰ ਮੰਗਲ ਜੇ ਟਕਰਾਅ ਦੀ ਸਥਿਤੀ 'ਚ ਹੈ ਤੁਹਾਡੀ ਜਨਮ ਪੱਤਰੀ 'ਚ, ਤਾਂ ਤੁਸੀਂ ਦੋਹਾਂ ਦੀ ਸ਼ਾਂਤੀ ਲਈ ਕਿਸੇ ਐਕਸਪਰਟ ਕੋਲੋਂ ਪਾਠ ਕਰਵਾ ਲਓ। ਇਹ ਕਰਾਉਣਾ ਪੈਂਦਾ ਹੁੰਦਾ। ਦੇਖਣਾ ਤੁਸੀਂ ਆ ਕਿ ਚੰਦਰ ਮੰਗਲ ਜਨਮ ਪੱਤਰੀ ਦੇ ਵਿੱਚ ਟਕਰਾਅ ਦੀ ਸਥਿਤੀ 'ਚ ਤਾਂ ਨਹੀਂ ਹੈ, ਸੋ ਸ਼ਾਂਤੀ ਪਾਠ ਕਰਾਉਣਾ ਹੀ ਪੈਣਾ ਹੈ। ਇੱਕ ਰੇਅਰੈਸਟ ਉਪਾਅ ਦੱਸ ਦਵਾਂ ਜੋ ਪੁਰਾਤਨ ਗ੍ਰੰਥਾਂ 'ਚੋਂ ਹੈ, ਇਹ ਸਾਰੇ ਹੀ ਕਰ ਸਕਦੇ ਨੇ। ਮੰਗਲਵਾਰ ਦੀ ਸ਼ਾਮ ਨੂੰ ਅਗਨੀ ਦੇ ਸਾਹਮਣੇ ਬੈਠ ਕੇ 11 ਵਾਰ ਓਮ ਭੂਮੀ ਪੁੱਤਰਾਏ ਨਮः, ਓਮ ਭੂਮੀ ਪੁੱਤਰਾਏ ਨਮः ਦਾ ਜਾਪ ਕਰ ਲਓ। ਅਗਨੀ ਮੰਗਲ ਦੀ ਅਸਲੀ ਤੱਤ ਹੈ ਤੇ ਜਦ ਤੁਸੀਂ ਉਸ ਅਗਨੀ ਨੂੰ ਨਮਸਕਾਰ ਕਰਦੇ ਹੋ, ਪ੍ਰਣਾਮ ਕਰਦੇ ਹੋ, ਸਿਰ ਝੁਕਾਉਂਦੇ ਹੋ, ਤਦ ਘਰ ਦੀ ਅਸੰਤੁਲਿਤ ਊਰਜਾ ਆਪਣੇ ਆਪ ਸ਼ਾਂਤ ਹੋ ਜਾਂਦੀ ਹੈ। ਮੈਨੂੰ ਕਮੈਂਟ ਕਰਕੇ ਦੱਸਣਾ ਹੈ ਕਿ ਤੁਹਾਡੇ ਜੀਵਨ 'ਚ ਕਦੇ ਮੰਗਲ ਦਾ ਗੁੱਸਾ ਤੁਹਾਨੂੰ ਇਦਾਂ ਮਹਿਸੂਸ ਹੋਇਆ ਜੋ ਉਪਰੋਕਤ ਸਾਰੀ ਗੱਲਬਾਤ ਵੀਡੀਓ ਵਿਚਲੀ 'ਚ ਤੁਹਾਨੂੰ ਸੁਣਨ ਤੋਂ ਬਾਅਦ ਮਹਿਸੂਸ ਹੋਇਆ ਕੁਝ? ਦੱਸਿਓ ਮੈਨੂੰ। ਵੀਡੀਓ ਨੂੰ ਹਾਈਪ ਕਰ ਦਿਓ, ਚੰਗੀ ਲੱਗੀ ਆ ਤਾਂ ਸ਼ੇਅਰ ਕਰ ਦਿਓ। ਕਿੱਥੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ? ਮੈਂ 6-6 7-7 ਘੰਟੇ ਇੱਕ ਸਕ੍ਰਿਪਟ ਲਿਖਣ ਨੂੰ ਕਿਤਾਬਾਂ ਚੋਂ ਲੱਭਦੀ ਹਾਂ, ਗ੍ਰੰਥਾਂ ਚੋਂ। ਸੋ ਕਮਾਲ ਆ ਤੁਹਾਡੀ ਵੀ, ਇੰਨੀ ਬੇਰੁਖੀ ਸਾਥੀਓ ਚੰਗੀ ਨਹੀਂ, ਹਟ ਜਾਓ। ਸੋ ਕਮੈਂਟ ਕਰ ਦਿਆ ਕਰੋ, Dr 13 Kaur ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਹਾਜ਼ਰ ਹੋਵਾਂਗੀ ਤੁਹਾਡੀ ਕਚਹਿਰੀ ਕੱਲ ਇੱਕ ਨਵੇਂ ਵਿਸ਼ੇ ਨਾਲ। Till then bye bye. ਮੰਗਲ ਹਮੇਸ਼ਾ ਤੁਹਾਡੀ ਫੇਵਰ 'ਚ ਰਹੇ, ਤੁਸੀਂ ਚੜ੍ਹਦੀ ਕਲਾ 'ਚ ਰਹੋ। ਢੇਰ ਸਾਰੀਆਂ ਦੁਆਵਾਂ ਨਾਲ ਬਾਏ ਬਾਏ।